ਮੇਰਾ ਨਾਮ ਰੁਪਿੰਦਰ ਸਿੰਘ ਡੋਗਾ ਜੀ, ਜ਼ਿਲ੍ਹਾ ਪ੍ਰਧਾਨ ਕੌਮੀ ਕਿਸਾਨ ਯੂਨੀਅਨ। ਅੱਜ ਅਸੀਂ ਜੋ ਚਿੱਟੇ ਦਾ ਦਰਿਆ ਵਗ ਰਿਹਾ, ਉਹਨੂੰ ਰੋਕਣ ਵਾਸਤੇ ਜਗਮੀਤ ਸਿੰਘ ਜੀ ਜੱਗਾ ਸ੍ਰੀ ਮੁਕਤਸਰ ਸਾਹਿਬ, ਉਹਨਾਂ ਨੇ ਇੱਕ ਖਸਖਸ ਦੀ ਖੇਤੀ ਜਿਹੜੀ ਪੰਜਾਬ ਦੇ ਵਿੱਚ ਲਾਗੂ ਕੀਤੀ ਜਾਵੇ, ਉਸ ਰੈਲੀ ਦਾ ਇੱਕ ਹਿੱਸਾ ਬਣਿਆ, ਉਹਨਾਂ ਨੂੰ ਸਮਰਥਨ ਦਿੱਤਾ ਹੈ, ਵਿਸ਼ਵਾਸ ਵੀ ਦਿਵਾਇਆ ਤੁਹਾਡੇ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਾਂਗੇ, ਜਿਹੜੀ ਕਿ ਖਸਖਸ ਦੀ ਖੇਤੀ ਹੈ ਉਹ ਪੰਜਾਬ ਦੇ ਵਿੱਚ ਲਾਗੂ ਕੀਤੀ ਜਾਵੇ, ਕਿਉਂਕਿ ਚਿੱਟੇ ਦੇ ਨਾਲ ਸ਼ਰੇਆਮ ਅਸੀਂ ਵੇਖਦੇ ਹਾਂ ਪਿੰਡਾਂ ਦੇ ਵਿੱਚ ਸਾਡੇ ਧੀਆਂ ਪੁੱਤ, ਹੁਣ ਤਾਂ ਧੀਆਂ ਵੀ ਇਸ ਚਿੱਟੇ ਦੀ ਦਲਦਲ ਦੇ ਵਿੱਚ ਫਸ ਚੁੱਕੀਆਂ। ਅਸੀਂ ਨਿੱਤ ਵੀਡੀਓ ਵੇਹਣੇ ਆ, ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲ ਦੇ ਜਿਹੜੇ ਬੱਚੇ ਆ ਉਹ ਇਸ ਟੀਕਿਆਂ ਦੇ ਨਾਲ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਰਹੇ ਆ। ਅਸੀਂ ਚਾਹੁੰਦੇ ਆ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਜਿਹੜੀ ਲਾਗੂ ਕੀਤੀ ਜਾਵੇ। ਸਾਡੇ ਪੁਰਾਣੇ ਬਜ਼ੁਰਗ ਫੀਮ ਖਾਂਦੇ ਸੀ, ਪੋਸਤ ਖਾਂਦੇ ਸੀ, ਮੁੱਛਾਂ ਕੁੰਡੀਆਂ ਹੁੰਦੀਆਂ ਸੀ, ਸਰਦਾਰੀ ਹੁੰਦੀ ਸੀ। ਜਿਹੜੀ ਅੱਜ ਨੌਜਵਾਨ ਆ ਜਿਹੜੀ ਚਿੱਟਾ ਲਾਉਂਦੀ ਹੈ, ਗੰਦੇ ਨਾਲਿਆਂ ਦੇ ਵਿੱਚ ਮੂੰਹ ਗੁੱਡੇ ਪਏ ਆ, ਉੱਥੇ ਮੌਤ ਹੋ ਜਾਂਦੀ ਹੈ। ਅੱਗੇ ਕੀ ਸੀ, ਜਦੋਂ ਫੀਮ ਖਾਂਦੇ ਸੀ, ਕਿਸੇ ਦਾ ਰਿਸ਼ਤਾ ਕਰਨਾ ਸੀ ਧੀ ਪੁੱਤ ਦਾ ਤਾਂ ਅਗਲਾ ਵੇ ਪੁੱਛਦਾ ਸੀ ਤੁਹਾਡੇ ਪੁੱਤ ਨੂੰ ਕਿੰਨੀ ਜ਼ਮੀਨ ਆਉਂਦੀ ਹੈ। ਇੱਥੇ ਅੱਜ ਕੱਲ੍ਹ ਪੁੱਛਦੇ ਆ ਤੁਹਾਡਾ ਮੁੰਡਾ ਚਿੱਟੇ ਤੋਂ ਨਸ਼ੇ ਤੋਂ ਬਚਿਆ, ਤਾਂ ਜਾ ਕੇ ਧੀ ਦਾ ਰਿਸ਼ਤਾ ਹੁੰਦਾ ਹੈ। ਬੱਚਿਆਂ ਦੇ ਅੰਸ਼ ਪੈਦਾ ਪੈਦਾ ਕਰਨ ਦੀ ਜਿਹੜੀ ਸਮਰੱਥਾ ਸਾਡੀ ਨੌਜਵਾਨੀ 'ਚ ਖਤਮ ਹੋ ਗਈ ਹੈ। ਹਰੇਕ ਸ਼ਹਿਰ ਦੇ ਵਿੱਚ ਤੁਸੀਂ ਵੇਖੋ ਆਈ ਵੀ ਐਫ ਸੈਂਟਰ ਆ ਜਿਹੜੇ ਧੜਾ ਧੜ ਸੈਂਕੜਿਆਂ ਦੇ ਵਿੱਚ ਖੁੱਲ੍ਹ ਗਏ ਆ। ਉਹ ਕਿਉਂ ਖੋਲ੍ਹੇ ਆ? ਉਹਦੇ ਵਿੱਚ ਜਿਹੜੇ ਸਾਡੇ ਪੰਜਾਬ ਦੇ ਸਾਡੇ ਆਪ ਦੇ ਸੀਮਨ ਨਹੀਂ ਰੱਖੇ ਜਾਂਦੇ, ਬਾਹਰ ਦੇ ਹੋਰ ਯੂਪੀ ਬਿਹਾਰ ਦੇ ਸੀਮਨ ਰੱਖ ਕੇ ਜਿਹੜੇ ਉਹ ਬੱਚੇ ਪੈਦਾ ਕੀਤੇ ਜਾਂਦੇ ਆ, ਕਿਉਂਕਿ ਸਰਕਾਰਾਂ ਨੂੰ ਇਹ ਡਰ ਹੈ। ਦੋ ਹਜ਼ਾਰ ਵੀਹ ਦੇ ਵਿੱਚ ਜਿਹੜਾ ਦਿੱਲੀ ਦਾ ਅੰਦੋਲਨ ਖੇਤੀ ਕਾਨੂੰਨਾਂ ਦੀ ਖਾਤਰ ਵਿੱਢਿਆ ਸੀ ਤਾਂ ਉਹ ਪੰਜਾਬ ਨੇ ਜਾਗ ਲਾਈ ਸੀ।